ਇਹ ਕੀ ਹੋ ਗਿਆ?
ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ।
ਚੱਲ ਪਿਆ ਮੈਨੂੰ ਲੱਗਦਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੱਲ ਪਿਆ।
ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਮੈਂ ਇਹਨਾਂ ਲੁਟੇਰਿਆਂ ਦੇ ਖਿਲਾਫ ਮੋਰਚਾ ਖੋਲ੍ਹਿਆ ਸੀ। ਆ ਨਾਲ ਹੀ ਦਿੱਲੀ ਹਾਰਟ ਵਾਲਾ, ਇਹ ਬਹੁਤ ਵੱਡਾ ਲੁਟੇਰਾ ਹੈ। ਡੂਢ ਲੱਖ ਰੁਪਈਆ ਕਿਸੇ ਇਨਸਾਨ ਦਾ ਵਾਪਸ ਕਰਾਇਆ। ਉਹ ਵੀ ਕੁਦਰਤੀ ਮੈਂ ਇੱਥੇ ਕੰਮ ਆਇਆ ਸੀ ਤਾਂ ਉਹ ਮੈਨੂੰ ਕਹਿਣ ਲੱਗ ਗਏ ਕਿ ਭਾਈ ਸਾਡੇ ਜਵਾਕ ਨੂੰ ਡਾਕਟਰ ਪਾਈ ਬੈਠਾ, ਛੁੱਟੀ ਨਹੀਂ ਦਿੰਦਾ। ਅਸੀਂ ਅੰਦਰ ਆਏ, ਪਤਾ ਕੀਤਾ, ਗੱਲ ਵਿੱਚੋਂ ਹੋ ਰਹੀ ਸੀ। ਸੋ ਇਸ ਤੋਂ ਇਲਾਵਾ ਮੈਂ ਹੋਰ ਵੀ ਬਠਿੰਡੇ ਦੇ ਵਿੱਚ ਕਈ ਡਾਕਟਰਾਂ ਦੇ ਖਿਲਾਫ ਲੜਾਈ ਲੜੀ, ਪਰਚਾ ਵੀ ਦਰਜ ਹੋ ਗਿਆ ਸੀ। ਡਾਕਟਰ ਸਾਰੇ ਇਕੱਠੇ ਹੋ ਕੇ ਇਹ ਐਸਐਸਪੀ ਇੱਥੇ ਨਾਨਕ ਸਿੰਘ ਲੱਗਿਆ ਹੋਣਾ, ਉਹਦੇ ਕੋਲ ਬਾਗੇ।
ਚੱਲੀ ਜਾਂਦਾ।
ਇੱਕ ਵਾਰੀ ਉਹਨੇ ਮੋੜ ਤੇ ਦੁਬਾਰੇ ਫੇਰ ਬਾਗੇ ਜਾਣੇ ਮੇਰੇ ਤੇ ਪਰਚਾ ਕਰਾ ਕੇ ਹਟੇ ਸੀ ਇਹ। ਉਹ ਪਰਚਾ ਹਾਲੇ ਵੀ ਮੇਰੇ ਤੇ ਚੱਲਦਾ ਹੈ। ਸੋ ਇਹ ਜਿਹੜਾ ਲੁਟੇਰਾ ਡਾਕਟਰ ਅਨੁਜ ਬਾਂਸਲ, ਇਹੀ ਨਾਂ ਜੀ, ਅਸਲ ਇਹ ਧੰਦਾ ਕਿੱਥੇ ਖੜਾ, ਇਹਨਾਂ ਦੀ ਲੁੱਟ ਦਾ ਜਰੀਆ, ਲੁੱਟ ਦਾ ਕਾਰਨ ਕੀ ਆ? ਉਹ ਡਰ ਆ। ਮੰਨ ਲਓ ਕੋਈ ਬੰਦਾ ਦਾਖਲ ਹੁੰਦਾ, ਕੋਈ ਬੱਚਾ ਦਾਖਲ ਹੁੰਦਾ ਆਪਾਂ ਕਰਾਉਨੇ ਆ, ਕੋਈ ਘਰ ਦਾ ਮਰੀਜ਼ ਆਪਾਂ ਦਾਖਲ ਕਰਾਉਨੇ ਆ, ਸਭ ਤੋਂ ਪਹਿਲਾਂ ਇਹ ਡਰਾਉਂਦੇ ਕੀ ਆ ਕਿ ਤੂੰ ਯਾਰ ਟਾਈਮ ਨਾਲ ਆ ਗਿਆ, ਨਹੀਂ ਤਾਂ ਤੇਰਾ ਕੰਮ ਹੋ ਗਿਆ ਸੀ। ਅਗਲਾ ਕਹਿੰਦਾ ਸਾਡਾ ਬੰਦਾ ਬਚਾ ਦਿਓ, ਸਾਡਾ ਜਵਾਕ ਬਚਾ ਦਿਓ, ਸਾਡਾ ਮੁੰਡਾ ਕੁੜੀ ਕੋਈ ਬਚਾ ਦਿਓ, ਸਾਡਾ ਜੋ ਮਰਜ਼ੀ ਲੱਗ ਜੇ। ਉਸ ਕਰਕੇ ਉੱਥੋਂ ਫਿਰ ਥੋੜੀ ਲੁੱਟ ਦੀ ਜਿਹੜੀ ਕਹਾਣੀ ਆ ਸ਼ੁਰੂ ਹੁੰਦੀ ਆ। ਫਿਰ ਡਰ ਦੇ ਅੰਦਰ ਹੀ, ਡਰ ਦੇ ਅੰਦਰ ਅੰਦਰ ਹੀ ਇਹਨਾਂ ਆਹ ਮੈਡੀਕਲ ਆ, ਦਵਾਈਆਂ ਦੀ ਦੁਕਾਨ ਅੰਦਰ ਆ। ਹੁਣ ਮੈਨੂੰ ਬਾਈ ਨੇ ਦੱਸਿਆ, ਇਹਦਾ ਬਾਈ ਦਾ ਮੁੰਡਾ ਜਿਹਦਾ ਦਾਖਲ ਸੀਗਾ, ਬਾਈ ਕਿੱਥੇ ਆ? ਆਹ ਬੱਚਾ ਉਰੇ ਆ, ਛੋਟੇ ਉਰੇ ਆ ਜਾ। ਇਹ ਇਹ ਜਦੋਂ ਦਾਖਲ ਕਰਾਇਆ ਘਟੇ ਦੇ ਸੈੱਲ ਸੀਗੇ, ਪਰ ਆਉਂਦਿਆਂ ਨੇ ਡਰਾ ਲਿਆ ਇਹਨੂੰ ਕੈਂਸਰ ਆ। ਹੁਣ ਜਦੋਂ ਆਪਾਂ ਕੈਂਸਰ ਦਾ ਨਾਂ ਹੀ ਲੈਂਦੇ ਆ, ਬੰਦਾ ਉਹੀ ਡਰ ਜਾਂਦਾ, ਬੰਦੇ ਦੇ ਪੈਰ ਉਖੜ ਜਾਂਦੇ ਆ ਵੀ ਯਾਰ ਮੇਰਾ ਜਵਾਕ ਆ, ਚਾਹੇ ਮੇਰਾ ਸਾਰਾ ਘਰ ਲੱਗ ਜੇ, ਜ਼ਮੀਨ ਜਾਇਦਾਦ ਲੱਗ ਜੇ, ਪਰ ਮੇਰਾ ਜਵਾਕ ਬਚ ਜੇ। ਉੱਥੋਂ ਕੰਮ ਸ਼ੁਰੂ ਹੋਇਆ। ਆ ਬਾਈ ਬਾਈ ਤੂੰ ਵੀ ਆ ਜਾ। ਤੁਸੀਂ ਇਹ ਦੇਖੋ ਵੀ ਪੰਜ ਲੱਖ ਰੁਪਈਆ ਦਾ ਜਿਹੜਾ ਕਾਰਡ ਵਾਲਾ ਹੁੰਦਾ, ਪੰਜ ਲੱਖ ਰੁਪਈਆ ਦਾ ਉਹ ਕਢਾ ਲਿਆ, ਛੇ ਲੱਖ ਰੁਪਈਆ ਹੋਰ ਬਾਈ, ਸਾਢੇ ਛੇ ਲੱਖ ਰੁਪਈਆ ਹੋਰ ਲੈ ਲਿਆ ਕੋਲੋਂ, ਸਾਢੇ ਗਿਆਰਾਂ ਲੱਖ ਰੁਪਈਆ ਹੋ ਗਿਆ। ਸਾਢੇ ਗਿਆਰਾਂ ਲੱਖ ਰੁਪਈਆ ਲੈ ਲਿਆ ਤੇ ਤਿੰਨ ਸੌ ਯੂਨਿਟ ਲੈ ਲਿਆ ਖੂਨ ਵਾਲਾ, ਬਲੱਡ ਵਾਲੀਆਂ ਥੈਲੀਆਂ ਹੁੰਦੀਆਂ ਜਿਹੜੀਆਂ, ਉਹ ਅੱਡ ਵੇਚਿਆ ਹੋਊਗਾ।
ਹੁਣ ਤੁਸੀਂ ਇਹ ਦੇਖ ਲਓ ਵੀ ਘੱਟੋ ਘੱਟ ਤੇਰਾਂ ਚੌਦਾਂ ਲੱਖ ਰੁਪਈਆ ਕਿੰਨੇ ਚਿਰ ਚ ਬਈ? ਤਿੰਨਾਂ ਮਹੀਨਿਆਂ ਦੇ ਵਿੱਚ ਤੇਰਾਂ ਚੌਦਾਂ ਲੱਖ ਰੁਪਈਆ ਲੈ ਕੇ ਬੰਦਾ ਉੱਥੋਂ ਚੌਦਾਂ ਲੱਖ ਰੁਪਏ ਥੱਲੇ ਲਾਤਾ। ਚਲੋ ਮੰਨ ਲੈਂਦੇ ਮੰਨ ਲੈਂਦੇ ਵੀ ਇਹਦਾ ਇਲਾਜ ਤੇ ਖਰਚਾ ਆਇਆ। ਸਾਹਮਣੇ ਦੁਕਾਨ ਆ ਆਸ਼ਾ ਮੈਡੀਕਲ ਵਾਲੇ ਦੀ, ਇਹ ਡਾਕਟਰ ਨੇ ਟੀਕਾ ਲਿਖਿਆ ਵੀ ਟੀਕਾ ਲਾਉਣਾ, ਇਹ ਬਾਈ ਨੇ ਜਾ ਕੇ ਸਾਹਮਣੇ ਲਿਆਂਦਾ, ਅੰਦਰ ਟੀਕਾ ਕਹਿੰਦੇ ਸਤਾਨਵੇਂ ਸੌ ਦਾ ਬੈਠੇ, ਉਹ ਕਹਿੰਦਾ ਬਾਈ ਸੌ ਦਾ। ਮੈਂ ਡੀਐਮਸੀ ਵੀ ਦਾਖਲ ਰਿਹਾ, ਮੇਰੇ ਗੋਲੀਆਂ ਲੱਗੀਆਂ ਜਦੋਂ, ਉੱਥੇ ਵੀ ਲੁੱਟ ਹੀ ਚੱਲਦੀ ਆ। ਅੰਦਰ ਟੀਕਾ ਪਚਵੰਜਾ ਸੌ ਦਾ, ਬਾਹਰ ਟੀਕਾ ਬਾਰਾਂ ਸੌ ਦਾ। ਅਸੀਂ ਬਾਹਰੋਂ ਲਿਆਏ ਇੱਕ ਦਿਨ ਮੇਰੇ ਨਾਲ ਦੇ ਮੁੰਡੇ, ਉਹ ਕਹਿੰਦੇ ਟੀਕਾ ਨਹੀਂ ਲੱਗਦਾ। ਅੱਛਾ ਕਿਉਂ ਨਹੀਂ ਲੱਗਦਾ? ਸੇਮ ਸਾਲਟ ਉਹੀ ਟੀਕਾ ਜਿਹੜਾ ਲਿਖਿਆ, ਜਾਂ ਦੱਸੋ ਫਰਕ ਕੀ ਹੈ? ਕਹਿੰਦੇ ਫਰਕ ਕੋਈ ਨਹੀਂ, ਪਰ ਅੰਦਰਲਾ ਹੀ ਲਾਉਣਾ ਪੈਣਾ। ਮੈਂ ਸੁਰਤ ਸੀਗੀ ਮੈਨੂੰ ਮਾੜੀ ਮੋਟੀ, ਮੈਂ ਕਿਹਾ ਵੀ ਅਸੀਂ ਤਾਂ ਲਵਾਉਂਦੇ ਨਹੀਂ ਜਾਂ ਬਾਹਰ ਨਾ ਲਵਾਵਾਂਗੇ। ਕਹਿੰਦੇ ਚੰਗਾ ਫਿਰ ਜਾਓ ਛੁੱਟੀ ਲੈ ਜਾਓ। ਬੰਦਾ ਫਸਿਆ ਹੁੰਦਾ, ਬੰਦਾ ਕੀ ਕਰੂਗਾ? ਹੁਣ ਅੰਦਰੋਂ ਸਤਾਨਵੇਂ ਸੌ, ਬਾਹਰੋਂ ਬਾਈ ਸੌ, ਟੀਕਾ ਉਹੀ ਹੈ। ਜਾਂ ਦੱਸਣਾ ਬੈਠੇ ਆ, ਪੁੱਛੋ ਇਹਨਾਂ ਨੂੰ ਵੀ ਟੀਕੇ 'ਚ ਕੋਈ ਫਰਕ ਸੀਗਾ? ਫਿਰ ਲਾਇਆ, ਜਦੋਂ ਬਾਈ ਗਲ ਪੈ ਗਿਆ, ਕਿਆ ਹੋਇਆ? ਬੰਦਾ ਕੀ ਕਰਦਾ, ਗਲ ਹੀ ਪੈਂਦਾ ਯਾਰ। ਨਾਲੇ ਜਵਾਕ ਬਿਮਾਰ ਹੈ, ਉਧਰ ਬੰਦੇ ਨੂੰ ਬੋਝ ਹੁੰਦਾ ਮਨ ਤੇ, ਨਾਲੇ ਉਧਰੋਂ ਇਹ ਲੁੱਟੀ ਜਾਂਦੇ ਹੁੰਦੇ ਆ। ਇਹ ਗਲ ਪਿਆ, ਉਹੀ ਟੀਕਾ ਲਾਤਾ, ਫਿਰ ਉਹੀ ਟੀਕਾ ਕਿਵੇਂ ਲਾਤਾ ਬਈ? ਫਿਰ ਉਹ ਟੀਕਾ ਸਹੀ ਹੋ ਗਿਆ। ਸੋ ਯਾਰ ਅਗਲੀ ਗੱਲ ਸੁਣ ਲਓ ਹੁਣ। ਚਲੋ ਆਪਾਂ ਇਹ ਵੀ ਬਰਦਾਸ਼ਤ ਕਰ ਲਗੇ ਯਾਰ ਵੀ ਠੀਕ ਆ, ਤੂੰ ਚੌਦਾਂ ਲੱਖ ਰੁਪਇਆ ਲੈ ਲਿਆ ਭਾਈ, ਗਿਆਰਾਂ ਲੱਖ ਉਹ ਸਾਢੇ ਗਿਆਰਾਂ ਲੱਖ ਲੈ ਗਿਆ, ਦਵਾਈਆਂ ਦੇ ਅੱਡ ਹੋਣੇ ਕਿ ਬੱਚੇ ਪਾ ਕੇ ਬਾਈ। ਬਾਕੀ ਤੂੰ ਜਿਹੜਾ ਤਿੰਨ ਸੌ ਚੌਂਹਠ ਸਾਹਿਬ ਤੋਂ ਖੂਨ ਵਗਾ ਲਿਆ। ਇਸ ਕਰਕੇ ਉਦੋਂ ਬਾਅਦ ਅਗਲੀ ਗੱਲ ਵੀ ਸੁਣਨ ਵਾਲੀ ਗੱਲ ਆ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ। ਇਹ ਇਹ ਬਾਈ ਇਸ ਨੌਜਵਾਨ ਦੇ ਬੱਚੇ ਨੂੰ ਲੈ ਕੇ ਆਦੇ ਜਵਾਕ ਨੂੰ ਪੀਜੀਆਈ ਚੰਡੀਗੜ੍ਹ ਵਗ ਗਿਆ। ਉਹ ਕਹਿੰਦੇ ਇਹਨੂੰ ਕੈਂਸਰ ਹੈ ਹੀ ਨਹੀਂ, ਇਹ ਕਹਿੰਦਾ ਦੋ ਕੈਂਸਰ ਹੈ। ਆ ਪੰਜਾਬ ਕੈਂਸਰ ਕੇਅਰ ਵਾਲਾ ਡਾਕਟਰ ਨਜ਼ਰ ਬਾਂਸਲ ਕਹਿੰਦਾ ਦੋ ਕੈਂਸਰ ਹੈ, ਪੀਜੀਆਈ ਕਹਿੰਦਾ ਕੈਂਸਰ ਹੀ ਹੈ ਨਹੀਂ। ਹੁਣ ਇਹਦਾ ਜਵਾਬ ਕੌਣ ਦੇਊਗਾ? ਇਸ ਬੰਦੇ ਦੇ ਉੱਤੇ ਕੱਲਾ ਮੈਂ ਕਹਿਣਾ ਵੀ ਕੱਲਾ ਇਹ ਕੱਲੇ ਪੈਸੇ ਨਾਲ ਗੱਲ ਨਹੀਂ, ਪੈਸੇ ਸਾਡੇ ਵਾਪਸ ਕਰੇ, ਇਹਦੇ ਚਾਰ ਸੌ ਵੀਹ ਦਾ ਪਰਚਾ ਦਰਜ ਹੋਣਾ ਚਾਹੀਦਾ। ਆ ਬਾਈ ਤੁਸੀਂ ਲਈ ਆਏ ਆ, ਲੈ ਕੇ ਆਏ ਆ ਬਾਈ ਹੋਣਾ ਮਾਤਾ ਨੂੰ ਲੈ ਕੇ ਆਏ ਆ, ਖਿਆਲ ਰੱਖਿਓ ਭਰਾਵੋ, ਲਟੇਰੇ ਆ।
ਹਾਂ, ਇਹ ਇੱਥੇ ਆਪਾਂ ਚੱਕੀ ਉਹਨਾਂ, ਠੀਕ ਆ, ਆਪਣੀ ਮਜਬੂਰੀ ਹੈ। ਇਹਨਾਂ ਨੂੰ ਆਪਾਂ ਰੱਬ ਦਾ ਦਰਜਾ ਦੇਈ ਬੈਠੇ ਵੀ ਡਾਕਟਰ ਰੱਬ ਹੁੰਦੇ ਆ, ਡਾਕਟਰ ਜਾਨ ਬਚਾਉਂਦੇ ਆ। ਇਹ ਜਾਨ, ਮੈਂ ਇਹ ਨਹੀਂ ਕਹਿੰਦਾ ਸਾਰੇ ਮਾੜੇ ਆ, ਤੇ ਚੰਗੇ ਬਥੇਰੇ ਇੱਥੇ, ਚੰਗੇ ਡਾਕਟਰ ਵੀ ਬਥੇਰੇ ਬੈਠੇ ਆ ਜਿਹੜੇ ਵਿਚਾਰੇ ਹਇਆ ਦਇਆ ਵੀ ਕਰਦੇ ਆ, ਕੋਈ ਗਰੀਬ ਗੁਰਬਾ ਵੀ ਦੇਖਦੇ ਆ, ਪੈਸੇ ਛੱਡ ਵੀ ਦਿੰਦੇ ਆ, ਇਲਾਜ ਫ੍ਰੀ ਵੀ ਕਰ ਦਿੰਦੇ ਆ। ਹੈਗੇ ਡਾਕਟਰ ਚੰਗੇ, ਸਾਰੇ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਪਰ ਇਹ ਸਭ ਤੋਂ ਵੱਡਾ ਲੁਟੇਰਾ ਆਹ ਨਾਲ ਦਿੱਲੀ ਹਸਪਤਾਲ ਵੀ ਲੁਟੇਰਾ। ਹੁਣ ਇਹਦਾ ਹੱਲ ਦੱਸੋ ਕੀ ਆ? ਹੁਣ ਜਦ ਆਪਾਂ ਹੀ ਬਹਿ ਜਾ ਕਰਵਾ ਕੇ, ਠੀਕ ਆ ਭਾਈ, ਧਰਨਾ ਲਾਇਆ, ਸਪੀਕਰ ਲਾ ਲਿਆ, ਆਪਾਂ ਕੰਮ ਛੱਡੀ ਬੈਠੇ ਆ। ਕਿਹਦੇ ਕਿਹਦੇ ਬਾਹਰ 'ਚ ਬੈਠਾਂਗੇ ਬਾਈ? ਇਹ ਇੱਕ ਦਿਨ ਦਾ ਕੰਮ ਹੈ ਜਾਂ ਇੱਕ ਮਰੀਜ਼ ਨਾਲ ਹੁੰਦਾ? ਇਹ ਰੋਜ਼ ਇਕੱਲੇ ਬਠਿੰਡੇ ਦੇ ਅੰਦਰ ਹਜ਼ਾਰਾਂ ਮਰੀਜ਼ਾਂ ਨਾਲ ਆਈ ਹੁੰਦਾ। ਇਹਦਾ ਸਰਕਾਰ ਨੂੰ ਘੱਟੋ ਘੱਟ ਸੋਚਣਾ ਚਾਹੀਦਾ। ਪਰ ਮੈਂ ਇਹ ਗੱਲ ਕਹਿਣਾ ਵੀ ਦੇਖੋ, ਸਾਡਾ ਫਰਜ਼ ਵੀ ਬਣਦਾ ਹੁੰਦਾ ਵੀ ਜਦੋਂ ਆਪਾਂ ਸਰਕਾਰ ਦੇ ਏਜੰਡੇ ਤੇ ਹੁੰਦੀਆਂ ਨੇ ਗੱਲਾਂ, ਸਿਹਤ ਤੇ ਸਹੂਲਤ, ਸਿਹਤ ਤੇ ਸਿੱਖਿਆ ਦੀ ਸਹੂਲਤ ਆ ਜਿਹੜੀ, ਉਹ ਸਰਕਾਰ ਕਹਿੰਦੀ ਅਸੀਂ ਦੇਵਾਂਗੇ। ਪਰ ਅੱਜ ਕੱਲ੍ਹ ਸਭ ਤੋਂ ਵੱਡੀ ਲੁੱਟ ਉਹ ਸਿਹਤ ਦੇ ਨਾਂ ਦੇ ਉੱਤੇ ਤੇ ਸਿੱਖਿਆ ਦੇ ਨਾਂ ਦੇ ਉੱਤੇ ਹੁੰਦੀ ਹੈ। ਸਕੂਲਾਂ 'ਚ ਵੀ ਸਾਡੀ ਲੁੱਟ ਆਈ ਹੁੰਦੀ ਹੈ, ਹਸਪਤਾਲਾਂ 'ਚ ਵੀ ਸਾਡੀ ਲੁੱਟ ਆਈ ਹੁੰਦੀ ਹੈ। ਤੇ ਸਰਕਾਰ ਦਾ ਫਰਜ਼ ਬਣਦਾ ਵੀ ਆਪਣਾ ਫਰਜ਼ ਇਹ ਬਣਦਾ ਵੀ ਘੱਟੋ ਘੱਟ ਸਰਕਾਰ ਦੇ ਚੋਣ ਏਜੰਡੇ ਦੇ ਵਿੱਚ, ਚੋਣ ਮੈਨੀਫੈਸਟੋ ਦੇ ਵਿੱਚ ਇਹ ਗੱਲਾਂ ਹੋਣ, ਇਹਨਾਂ ਦੀਆਂ ਦਵਾਈਆਂ ਦੇ ਰੇਟ ਤੈਅ ਕੀਤੇ ਜਾਣ, ਇਹਨਾਂ ਦੀਆਂ ਫੀਸਾਂ ਤੈਅ ਕੀਤੀਆਂ ਜਾਣ। ਹੁਣ ਇੱਥੇ ਹਾਲਾਤ ਇਹੋ ਜਿਹੇ ਹੋਏ ਖੜੇ ਆ, ਜੇ ਤੁਸੀਂ ਬੰਦਾ ਦੋ ਦਿਨ ਰੱਖ ਲਓਗੇ ਲਿਆ ਕੇ ਹਸਪਤਾਲ 'ਚ, ਇਹ ਇੱਕ ਕਮਰੇ ਲਈ ਪੰਜ ਪੰਜ ਸੱਤ ਸੱਤ ਦਸ ਦਸ ਹਜ਼ਾਰ ਰੁਪਇਆ ਲੈ ਜਾਂਦੇ ਆ ਕਮਰੇ ਦਾ ਹੀ। ਦਸ ਹਜ਼ਾਰ ਰੁਪਇਆ ਇੱਕ ਕਮਰਾ। ਜੇ ਕਿਸੇ ਬੰਦੇ ਨੇ ਵੱਡੇ ਤੋਂ ਵੱਡੇ ਹੋਟਲ 'ਚ ਰਹਿਣਾ, ਕੋਈ ਫਾਈਵ ਸਟਾਰ, ਕੋਈ ਸੈਵਨ ਸਟਾਰ, ਉੱਥੇ ਵੀ ਬੜਾ ਇੰਨਾ ਮਹਿੰਗਾ ਕਮਰਾ ਨਹੀਂ ਹੋਣਾ। ਹਸਪਤਾਲ ਦਾ ਕਮਰਾ ਦਸ ਦਸ ਹਜ਼ਾਰ ਰੁਪਏ 'ਚ ਇੱਕ ਬੈੱਡ ਇੱਕ ਰਾਤ ਦਾ ਕਿਰਾਇਆ ਪੈਂਦਾ। ਕੋਈ ਇੱਥੇ ਨਾਲ ਪੁੱਛ ਗਿੱਛ ਨਹੀਂ, ਕੋਈ ਪਰਵਾਹ ਨਹੀਂ। ਇੱਥੇ ਆਪਾਂ ਬੈਠੇ ਆ, ਇਹ ਬਣਾ ਕੇ ਡਾਕਟਰਾਂ ਦੀ ਜੁੰਡਲੀ ਇਕੱਠੇ ਹੋ ਜਾਣਗੇ। ਇੱਕ ਦਿਨ ਹੀ ਆਪਦੀ ਜਥੇਬੰਦੀ ਬਣੀ ਹੋਈ ਹੈ, ਇਹ ਸਾਡੇ ਖਿਲਾਫ ਦੇਖੋ ਜੀ ਪ੍ਰਾਪੇਗੰਡਾ ਕਰਦੇ ਆ, ਆਪਾਂ ਇਕੱਠੇ ਨਹੀਂ ਹੁੰਦੇ। ਇਹ ਤੁਸੀਂ ਦੇਖ ਲਓ, ਉਹਦੀ ਇਕੱਠੇ ਹੋ ਜਾਣਗੇ ਆਪਣੇ ਖਿਲਾਫ। ਸੋ ਇਸ ਲਈ ਮੈਂ ਤਾਂ ਤੁਹਾਨੂੰ ਇਹੀ ਕਹਿਣਾ ਚਾਹੁੰਦਾ ਆ, ਬਾਈ ਖੜਾ ਨਾਲ ਤੁਸੀਂ ਸਾਰੇ ਸੰਗਤ ਬੈਠੇ ਹੋ, ਜਥੇਬੰਦੀਆਂ ਵਾਲੇ ਬੈਠੇ ਆ, ਮਾਵਾਂ ਭੈਣਾਂ ਬੈਠੀਆਂ, ਵੀ ਇਹ ਮਸਲਾ ਇੱਥੇ ਨਹੀਂ ਖੜਨਾ ਚਾਹੀਦਾ। ਜੇ ਆਪਾਂ ਇੱਥੇ ਗੱਲ ਨਿਬੇੜਤੀ ਵੀ ਆ ਠੀਕ ਆ ਜੀ, ਆਪਣਾ ਨਿਬੜ ਗਿਆ, ਇਹ ਸਾਨੂੰ ਪੈਸੇ ਵਾਪਸ ਕਰਦਾ ਨਹੀਂ, ਆਪਾਂ ਨੂੰ ਕਰ ਦੂਗਾ, ਇਹ ਹੋਰ ਦੀ ਕਿੰਨੇ ਲੁੱਟ ਕਰੂਗਾ।
ਉਹ ਵੀ ਵਿਚਾਰੇ ਮਾਤੜ ਹੋਣਗੇ, ਕਿੰਨਾ ਦਾ ਗਾਂ ਵੱਢੂਗਾ ਇਹ? ਇਹਦਾ ਜੇਲ੍ਹ ਚੋਂ ਦੇਣੇ ਨਹੀਂ, ਲੁੱਟ ਕੇ ਲੋਕਾਂ ਨੂੰ ਦੇਣੇ ਆ। ਸੋ ਇਹੋ ਜਿਹੇ ਬੰਦਿਆਂ ਦੀਆਂ ਦੁਕਾਨਾਂ, ਇਹ ਲੁਟੇਰੇ ਜਿਹੜੇ ਬਣੇ ਆ, ਲੁੱਟ ਦੀਆਂ ਦੁਕਾਨਾਂ, ਹਸਪਤਾਲਾਂ ਬੰਦ ਹੋਣੇ ਚਾਹੀਦੇ ਆ ਤੇ ਇਹਦੇ ਪਰਚਾ ਹੋਣਾ ਚਾਹੀਦਾ ਵੀ ਤੂੰ ਸਾਨੂੰ ਗੁੰਮਰਾਹ ਕੀਤਾ, ਚਾਰ ਸੌ ਵੀਹ ਦਾ ਧੋਖਾਧੜੀ ਕੀਤੀ ਆ, ਹੇਰਾਫੇਰੀ ਕੀਤੀ ਆ, ਚਾਰ ਸੌ ਵੀਹ ਕੀਤੀ ਆ। ਆਹ ਨੌਜਵਾਨ ਜਿਹਨੂੰ ਕੈਂਸਰ ਕਿਹਾ ਗਿਆ, ਕੈਂਸਰ ਕਹਿ ਕੇ ਚੌਦਾਂ ਲੱਖ ਰੁਪਇਆ ਲਿਆ ਗਿਆ। ਕੀ ਇਹ ਨੌਜਵਾਨ ਨੂੰ ਕੈਂਸਰ ਹੈ? ਇਹ ਪੀਜੀਆਈ ਤੋਂ ਟੈਸਟ ਹੋ ਕੇ ਆ ਗਿਆ, ਦੁਬਾਰੇ ਕਰਾ ਲਓ ਭਾਵੇਂ ਯਾਰ, ਜੇ ਕਹੋਗਾ ਦੁਬਾਰੇ ਕਰਾ ਲਿਓ, ਪਰ ਜੇ ਇਹਨੂੰ ਕੈਂਸਰ ਨਾ ਨਿਕਲਿਆ ਜ਼ਿੰਮੇਵਾਰ ਕੌਣ ਆ? ਸੋ ਇਹ ਮਸਲਾ ਤੁਹਾਨੂੰ ਮੈਂ ਅਪੀਲ ਕਰਦਾ ਵੀ ਆਪਾਂ ਇੱਥੇ ਨਾ ਛੱਡ ਗਏ, ਇਹਨੂੰ ਦਿਓ ਇਤਲਾਹ। ਨਹੀਂ ਇਦੋਂ ਕਿ ਪ੍ਰਸ਼ਾਸਨ ਕੋਈ ਗੱਲ ਸੁਣਦਾ ਆ ਕੇ ਤਾਂ ਹਸਪਤਾਲ ਨੂੰ ਮਾਰੋ ਜਿੰਦਾ, ਨੂੰ ਬੰਦ ਕਰੋ। ਅੱਗੇ ਗੱਲ ਫੇਰ ਸੂਤ ਆਉਣੀ ਹੈ, ਨਹੀਂ ਇਹ ਆਹੀ ਕੁਛ ਚੱਲੀ ਜਾਣਾ। ਆਪਾਂ ਦਸ ਦਿਨ ਚਾਹੇ ਵੀਹ ਦਿਨ ਬੈਠੇ ਰਹਿ ਗਏ, ਸਿਹਤ ਤੇ ਕੋਈ ਅਸਰ ਨਹੀਂ ਪੈਣਾ, ਮਰੀਜ਼ ਵੀ ਲੰਘੀ ਜਾਂਦੇ ਆ, ਇਹ ਵੀ ਆਈ ਜਾਈ ਜਾਂਦੇ ਆ, ਇਹ ਚੱਲੀ ਤਾਂ ਜਾਂਦਾ, ਕੰਮ ਤਾਂ ਰੁਕਿਆ ਨਹੀਂ ਹੈਗਾ। ਇਹਨੂੰ ਕੋਈ ਸਮਾਂ ਦਿਓ, ਸਮਾਂ ਇਹਨੂੰ ਦੇ ਕੇ ਉਸ ਤੋਂ ਬਾਅਦ ਇਹਨੂੰ ਕਹੋ ਭਾਈ ਇਹ ਹਸਪਤਾਲ ਕਰਾਂਗੇ ਬੰਦ। ਪ੍ਰਸ਼ਾਸਨ ਨੂੰ ਦਿਓ ਚੇਤਾਵਨੀ ਵੀ ਆ ਗਏ ਭਾਈ ਨਵੇੜੇ। ਇਹ ਬੰਦੇ ਦੇ ਜਿਹੜੀ ਬਣਦੀ ਕਾਰਵਾਈ ਹੈ, ਜੇ ਅਸੀਂ ਗਲਤ ਹੈ, ਜੇ ਪਰਿਵਾਰ ਗਲਤ ਹੈ, ਮੁੰਡੇ ਦਾ ਪਿਓ ਖੜਾ, ਮੁੰਡਾ ਖੜਾ, ਜੇ ਇਹ ਗਲਤ ਹੈ ਇਹਨਾਂ ਤੇ ਕਾਰਵਾਈ ਕਰ ਦਿਓ, ਜੇ ਡਾਕਟਰ ਗਲਤ ਹੈ ਤਾਂ ਕਾਰਵਾਈ ਹੋਣੀ ਚਾਹੀਦੀ। ਸਹਿਮਤ ਹੋ ਜੀ? ਫਿਰ ਇੰਨਾ ਕੁ ਨਹੀਂ ਗੱਲ ਬਣਨੀ, ਆਪਾਂ ਇਕੱਠ ਵਧਾਈਏ। ਹਾਂ, ਕੱਲ ਨੂੰ ਹੁਣ ਆਪਾਂ ਹੋਰ ਵੱਡੇ ਰੂਪ 'ਚ ਲਾ ਕੇ ਇੱਥੇ ਨਹੀਂ ਗੱਲ ਆਪਣੀ ਖੜਨੀ। ਲੁਟੇਰਾ ਡਾਕਟਰ ਮੁਰਦਾਬਾਦ, ਮੁਰਦਾਬਾਦ, ਡਾਕਟਰ ਰਾਜ ਬਾਦਲ ਮੁਰਦਾਬਾਦ, ਪੰਜਾਬ ਕੈਂਸਰ ਕੇਅਰ ਲੁਟੇਰੇ ਮੁਰਦਾਬਾਦ, ਮੁਰਦਾਬਾਦ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਾਨੂੰ ਸਾਡੇ ਵੀਰ ਨੇ ਬਹੁਤ ਸਾਰੀ ਜਾਣਕਾਰੀ ਦਿੱਤੀ ਹੈ ਔਰ ਅੱਛਾ ਅੱਛਾ ਇਸ ਕੱਲਾ ਹਸਪਤਾਲ ਨਾਲ ਸੰਬੰਧਿਤ ਨਹੀਂ।